ਦੋਰਾਹਾ ਨਗਰ ਕੌਂਸਲ ਹੋਈ ਸਖਤ। ਬਾਜ਼ਾਰ 'ਚੋਂ ਰੇਹੜੀਆਂ ਫੜੀਆਂ ਵਾਲਿਆਂ ਅਤੇ ਦੁਕਾਨਾਂ ਅੱਗੇ ਹੋਏ ਨਜਾਇਜ਼ ਕਬਜ਼ੇ ਹਟਾਉਂਦੇ ਹੋਏ ਨਗਰ ਕੌਂਸਲ ਕਰਮਚਾਰੀਆਂ ਨੇ ਸਮਾਨ ਚੁੱਕਿਆ ਅਤੇ ਦੁਕਾਨਦਾਰਾਂ ਨੂੰ ਸਖਤ ਹਦਾਇਤ ਦਿੱਤੀ। ਇਸ ਮੌਕੇ ਹਾਜ਼ਰ ਕਾਰਜ ਸਾਧਕ ਅਧਿਕਾਰੀ ਹਰਨਰਿੰਦਰ ਸਿੰਘ ਸ਼ੇਰਗਿੱਲ ਨੇ ਰੇਹੜੀ ਫੜੀ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਕਿਸੇ ਕਿਸਮ- ਕੀਮਤ ਤੇ ਵੀ ਮੁੱਖ ਬਾਜ਼ਾਰ 'ਚ ਰੇਹੜੀਆਂ ਫੜੀਆਂ ਨਹੀਂ ਲੱਗਣ ਦਿੱਤੀਆਂ ਜਾਣਗੀਆਂ। ਨਗਰ ਕੌਂਸਲ ਵੱਲੋਂ ਰੇਹੜੀ ਫੜੀ ਵਾਲਿਆਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ, ਇਹ ਲੋਕ ਉੱਥੇ ਆਪਣੀਆਂ ਰੇਹੜੀਆਂ ਫੜੀਆਂ ਲਗਾ ਸਕਦੇ ਹਨ। ਉੱਥੇ ਹੀ ਉਹਨਾਂ ਨੇ ਦੁਕਾਨਾਂ ਅੱਗੇ ਨਜਾਇਜ਼ ਕਬਜ਼ੇ ਕਰਨ ਵਾਲੇ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਇਹ ਕਾਰਵਾਈ ਲਗਾਤਾਰ ਰੋਜ਼ ਹੁੰਦੀ ਰਹੇਗੀ। ਇਹ ਸਾਹਿਬ, ਅੱਜ ਬਾਜ਼ਾਰ ਦੇ ਵਿੱਚੋਂ ਸਮਾਨ ਚੱਕਿਆ ਜਾ ਰਿਹਾ, ਕਿਸ ਸੰਬੰਧ 'ਚ?
ਇਹ ਜਿਹੜੀ ਪਬਲਿਕ ਨਿਊਸੈਂਸ ਹੋ ਰਹੀ ਹੈ ਡੇਲੀ ਬੇਸਿਸ ਦੇ ਉੱਪਰ, ਜਿਹੜੇ ਰੇੜੀਆਂ ਵਾਲੇ ਜਾਂ ਫੜੀਆਂ ਵਾਲੇ ਅ, ਇੱਥੇ ਟ੍ਰੈਫਿਕ ਕੰਜੈਸ਼ਨ ਨੂੰ ਕ੍ਰੀਏਟ ਕਰਦੇ ਆ, ਉਹਨੂੰ ਅਸੀਂ ਠੀਕ ਕਰਨ ਵਾਸਤੇ ਇਹ ਕਰ ਰਹੇ ਹਾਂ। ਉਹਨਾਂ ਨੂੰ ਵਾਰ-ਵਾਰ ਅ, ਬੇਨਤੀ ਵੀ ਕੀਤੀ ਹੈ, ਰਿਕੁਐਸਟ ਵੀ ਕੀਤੀ ਹੈ, ਪਿਆਰ ਨਾਲ ਵੀ ਸਮਝਾਇਆ ਹੈ, ਬਟ ਸਟਿਲ ਜਿਹੜੇ ਨਹੀਂ ਮੰਨਦੇ ਪਏ, ਉਹਨਾਂ ਦੇ ਉੱਪਰ ਇਹ ਸਖਤੀ ਹੋਏਗੀ, ਰੋਜ਼ ਹੋਏਗੀ, ਹੁੰਦੀ ਰਹੇਗੀ ਜਦ ਤਾਈਂ ਇਹ ਸਿਸਟਮ ਠੀਕ ਨਹੀਂ ਹੁੰਦਾ। ਅਸੀਂ ਬਿਲਕੁਲ ਟੋਲਰੇਟ ਨਹੀਂ ਕਰਨਾ ਹੁਣ ਵੀ ਸਾਡੇ ਸ਼ਹਿਰ ਦੇ ਵਿੱਚ ਟ੍ਰੈਫਿਕ ਹੋਵੇ। ਇਹ ਸੜਕ ਸਾਰੀ ਨਵੀਂ ਬਣਾਈ ਹੈ, ਯੈਲੋ ਲਾਈਨਿੰਗ ਲਾਈ ਹੋਈ ਹੈ। This is a part of discipline and ਸਾਰਿਆਂ ਨੂੰ ਇਹ ਮੰਨਣਾ ਪਏਗਾ। ਮੇਰੀ ਇਹ ਰਿਕੁਐਸਟ ਹੈ, ਅਪੀਲ ਹੈ, ਅ, ਬੇਨਤੀ ਕਹਿ ਲਓ ਜਾਂ ਜਿੱਦਾਂ ਵੀ ਕਹਿ ਲਓ, ਇਹਨੂੰ ਪਲੀਜ਼ ਸਾਰੇ ਸ਼ਹਿਰ ਨਿਵਾਸੀ ਮੰਨਣ, ਸਾਰੇ ਰੇਹੜੀਆਂ ਵਾਲੇ ਮੰਨਣ, ਸਾਰੇ ਫੜੀਆਂ ਵਾਲੇ ਮੰਨਣ। ਔਰ ਜਿਹੜਾ ਸਾਡਾ ਸਟਰੀਟ ਵੈਂਡਿੰਗ ਜ਼ੋਨ ਤਿਆਰ ਕੀਤਾ ਗਿਆ ਹੈ, ਉੱਥੇ ਲੇਬਲਿੰਗ ਵਗੈਰਾ ਹੋ ਗਈ ਹੈ, ਉੱਥੇ ਪਲੀਜ਼ ਮੂਵ ਕਰੋ ਔਰ ਆਪਣਾ ਡੇਲੀ ਬੇਸਿਸ ਦੇ ਉੱਪਰ ਆਪਣਾ ਸੈਲਫ ਕੌਨਫੀਡੈਂਸ ਨਾਲ ਆਪਣਾ ਕੰਮ ਕਰੋ, ਰੋਟੀ ਕਮਾਓ ਔਰ ਸ਼ਹਿਰ ਨੂੰ ਟ੍ਰੈਫਿਕ ਮੁਕਤ ਕਰੋ।
ਇਹ ਸਭ ਗੱਲ ਕਰਦੇ ਹਾਂ, ਕੁਝ ਦੁਕਾਨਦਾਰਾਂ ਵੱਲੋਂ ਮੋਟੀ ਰਕਮ ਵਸੂਲੀ ਜਾਂਦੀ ਹੈ ਰੇਹੜੀਆਂ ਖੜਾਉਣ ਲਈ, ਉਹਨਾਂ ਤੇ ਕੀ ਕਾਰਵਾਈ ਹੋਏਗੀ?
We are not concerned with ਮੋਟੀ ਰਕਮ ਯਾਰ, ਅਸੀਂ ਮੋਟੀ ਰਕਮ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਲੈ- ਲਵੇ ਨਾ ਲਵੇ, ਬਟ ਰੇੜੀ ਕੋਈ ਨਹੀਂ ਖੜੀ ਹੋਏਗੀ ਸ਼ਹਿਰ 'ਚ। ਇਹਦਾ ਬੜਾ ਕਲੀਅਰ ਜਿਹਾ ਹੈਗਾ ਹੈ, ਕੋਈ ਰੇੜੀ ਸ਼ਹਿਰ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਨਹੀਂ ਖੜੀ ਹੋਏਗੀ। ਇਹ ਸਾਡਾ ਕਲੀਅਰ ਕੱਟ ਹੈਗਾ ਡਾਇਰੈਕਸ਼ਨ।
ਬੀਤੀ ਰਾਤ ਸਮਾਜ ਸੇਵਿਕਾ ਗੁਰਜੋਤ ਕੌਰ ਮੰਗਟ ਨੇ ਵੀ ਇਹੀ ਮਸਲਾ ਚੱਕਿਆ ਸੀ ਕਿ ਵਾਲਿਆਂ ਵੱਲੋਂ ਬਹੁਤ ਕਬਜ਼ੇ ਕੀਤੇ ਨੇ, ਉਸ ਮਾਮਲੇ 'ਚ ਉਹਨਾਂ ਨੇ ਵੀ ਬੜਾ ਕਾਫੀ
ਮੈਂ ਐਪਰੀਸ਼ੀਏਟ ਕਰਦਾ ਮੈਡਮ ਮੰਗਟ ਨੂੰ, ਉਹਨਾਂ ਨੇ ਬੜਾ ਅੱਛਾ ਇਹ ਇੱਕ ਸੋਸ਼ਲ ਕਾਜ਼ ਵਾਸਤੇ ਅੱਗੇ ਆਏ ਆ, ਉਹਨਾਂ ਨੇ ਆਪਣਾ ਆਈਡੀਆਜ਼ ਜਿਹੜੇ ਰੱਖੇ ਹੈ। ਤੇ ਬਾਕੀ ਸ਼ਹਿਰ ਨਿਵਾਸੀਆਂ ਨੂੰ ਵੀ ਮੈਂ ਕਹਿੰਦਾ ਆਪਣਾ ਫੀਡਬੈਕ ਦੇਣ ਔਰ ਸਾਡੇ ਨਾਲ ਇਸ ਚੀਜ਼ ਦੇ ਵਿੱਚ ਆ ਕੇ ਸਾਡਾ ਸਹਿਯੋਗ ਦੇਣ ਤਾਂ ਕਿ ਅਸੀਂ ਸਟਰੀਟ ਵੈਂਡਰਸ ਨੂੰ ਸਟਰੀਟ ਵੈਂਡਿੰਗ ਜ਼ੋਨ ਦੇ ਵਿੱਚ ਲਿਜਾਣ ਦੇ ਵਿੱਚ ਕਾਮਯਾਬ ਹੋ ਸਕੀਏ। Thank.